ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਗੱਲ ਕਰਾਂਗੇ fatty liver ਦੇ ਬਾਰੇ ਚ। ਜਿਸ ਵੀ ਵੀਰ ਭੈਣ ਨੂੰ ਲੀਵਰ ਦੀ ਦਿੱਕਤ ਪਰੇਸ਼ਾਨੀ ਆ, ਭੁੱਖ ਨਾ ਲੱਗਣੀ, ਚਿਹਰੇ ਦੇ ਉੱਤੇ ਛਾਈਆਂ ਬਣ ਜਾਣੀਆਂ, ਪਿੰਪਲਸ ਨਿਕਲ ਆਉਣੇ, ਫੈਂਸੀਆਂ ਨਿਕਲ ਆਉਣੀਆਂ, ਜਾਂ ਭੁੱਖ ਦੇ ਸੰਬੰਧ ਦੇ ਵਿੱਚ ਵੀ ਭੁੱਖ ਜ਼ਿਆਦਾ ਨਾ ਲੱਗਣੀ ਜਾਂ ਬਿਲਕੁਲ ਬਹੁਤ ਜ਼ਿਆਦਾ ਲੱਗਣੀ, ਤਾਂ ਵੀ ਲੀਵਰ ਦੀਆਂ ਦਿੱਕਤ ਪਰੇਸ਼ਾਨੀਆਂ ਇਹ ਹੋ ਸਕਦੀਆਂ ਵਾ। ਤੇ ਜਿਨ੍ਹਾਂ ਵੀਰਾਂ ਭੈਣਾਂ ਨੂੰ ਵੀ ਲੀਵਰ ਦੀ ਦਿੱਕਤ ਪਰੇਸ਼ਾਨੀ ਹੈਗੀ ਹੈ ਕਿਸੇ ਵੀ ਤਰ੍ਹਾਂ ਦੀ, ਤਾਂ ਉਹ ਇੱਕ ਇਹ ਚੀਜ਼ ਜ਼ਰੂਰ ਵਰਤਣ। ਲੀਵਰ ਸੀਰਪ ਆ ਇੱਕ, ਤੇ ਇੱਕ ਹੈਗਾ ਨਾਲ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਡ੍ਰੌਪਸ, fatty liver ਡ੍ਰੌਪਸ ਆ ਇਹ ਡਾਕਟਰ ਬੀਐਸਕੇ ਵਾਲਿਆਂ ਦੇ, ਜਿਨ੍ਹਾਂ ਦੀਆਂ ਤੁਸੀਂ ਵੀਹ ਵੀਹ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ ਪਾਣੀ 'ਚ ਪਾ ਕੇ ਲੈਣੀਆਂ ਵਾ। ਤੇ ਇਹ ਜਿਹੜਾ ਸੀਰਪ ਆ, ਲੀਵਰ ਸੀਰਪ, ਇਹਦੇ ਤੁਸੀਂ ਇੱਕ ਇੱਕ ਚਮਚਾ ਸਵੇਰੇ ਸ਼ਾਮ ਰੋਟੀ ਖਾਣ ਤੋਂ ਬਾਅਦ ਚ ਇਹਦਾ ਇਸਤੇਮਾਲ ਕਰਨਾ ਵਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਲੀਵਰ ਦੀ ਪ੍ਰੋਬਲਮ ਹੋਵੇ ਤਾਂ ਤੁਹਾਡੀ ਜਿਹੜੀ ਲੀਵਰ ਦੀ ਦਿੱਕਤ ਪਰੇਸ਼ਾਨੀ ਆ, ਉਹ ਇਸ ਚੀਜ਼ ਦੇ ਨਾਲ ਬਿਲਕੁਲ ਦੂਰ ਹੋ ਜਾਵੇਗੀ। ਸੋ ਜ਼ਰੂਰ ਵਰਤ ਕੇ ਦੇਖੋ, ਬਹੁਤ ਵਧੀਆ ਨੁਕਤਾ ਵਾ, ਬਹੁਤ ਵਧੀਆ ਚੀਜ਼ ਆ ਇਹ। ਲੀਵਰ ਟੌਨਿਕ ਲੀਵਰ ਸਿਰਪ ਆ ਜਿਹੜਾ, ਇਹ ਆਯੁਰਵੈਦਿਕ ਤਰੀਕਿਆਂ ਨਾਲ ਤਿਆਰ ਕੀਤਾ ਹੋਇਆ ਸਿਰਪ ਆ ਤੇ ਦੇਸੀ ਚੀਜ਼ਾਂ ਬਿਲਕੁਲ ਇਹ 'ਚ ਆਯੁਰਵੈਦਿਕ ਚੀਜ਼ਾਂ ਪਾਈਆਂ ਗਈਆਂ ਵਾ। ਤੇ ਨਾਲ ਹੀ ਇੱਕ ਆਪਣੇ ਕੋਲੇ ਆ fatty liver ਦੇ ਡ੍ਰੌਪਸ ਆ, ਜਿਹੜੀਆਂ ਬੂੰਦਾਂ ਦੇ ਤੌਰ ਤੇ ਤੁਸੀਂ ਲੈਣਾ ਵਾ ਤੇ ਤੁਹਾਡਾ ਲੀਵਰ ਆ ਜਿਹੜਾ ਬਿਲਕੁਲ ਤੰਦਰੁਸਤ ਹੋ ਜਾਵੇਗਾ। ਜੇ ਲੀਵਰ ਤੰਦਰੁਸਤ ਹੋਵੇ ਤਾਂ ਇਨਸਾਨ ਨੂੰ ਛੇਤੀ ਕੋਈ ਰੋਗ ਨਹੀਂ ਲੱਗਦਾ, ਕਿਉਂਕਿ ਲੀਵਰ ਨੇ ਇੱਕ ਆਪਣੇ ਨੂੰ ਹੈਲਥ ਨੂੰ ਪੂਰੀ ਨੂੰ ਸਰੀਰ ਨੂੰ ਸਾਂਭਣਾ ਹੁੰਦਾ, ਸਰੀਰ ਨੂੰ ਤੰਦਰੁਸਤ ਰੱਖਣਾ ਹੁੰਦਾ ਵਾ। ਤੇ ਸੋ ਆਪਣੇ ਲੀਵਰ ਦਾ ਖਾਸ ਖਿਆਲ ਰੱਖਦੇ ਹੋਏ ਇਸ ਚੀਜ਼ ਦੀ ਜ਼ਰੂਰ ਵਰਤੋਂ ਕਰਕੇ ਦੇਖੋ, ਤੁਹਾਡਾ ਲੀਵਰ ਬਿਲਕੁਲ ਤੰਦਰੁਸਤ ਹੋ ਜਾਵੇਗਾ। ਸੋ ਜਿਸ ਵੀ ਵੀਰ ਭੈਣ ਭਰਾ ਨੇ ਇਸ ਨੂੰ ਮੰਗਾਉਣਾ ਹੋਵੇ ਤਾਂ ਆਪਣੇ ਦਿੱਤੇ ਗਏ ਨੰਬਰ ਤੇ ਤੁਸੀਂ WhatsApp message ਕਰ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ। ਧੰਨਵਾਦ ਜੀ।